ਜਿੱਥੇ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਵੱਲੋਂ ਅਸਲਾ ਰੱਖਣ ਵਾਲਿਆਂ ਦਾ ਅਸਲਾ ਜਮ੍ਹਾਂ ਕਰਵਾ ਦਿੱਤਾ ਗਿਆ ਹੈ, ਪਰ ਦੂਜੇ ਪਾਸੇ ਹਲੇ ਵੀ ਸ਼ਹਿਰ ਵਿੱਚ ਕੁਝ ਲੋਕਾਂ ਵੱਲੋਂ ਸ਼ਰੇਆਮ ਬੇਖੌਫ ਹੋ ਕੇ ਚਲਾਈਆਂ ਜਾ ਰਹੀਆਂ ਇਹ ਗੋਲੀਆਂ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੁਧਿਆਣਾ ਦੇ ਬੱਸ ਸਟੈਂਡ ਦੇ ਨੇੜੇ ਪੈਂਦੇ ਅਬਦੁੱਲਾਪੁਰ ਫਾਟਕਾ ਤੋਂ ਆ ਰਹੀ ਹੈ, ਜਿੱਥੇ ਪਹਿਲਾਂ ਦੋ ਧਿਰਾਂ ਦੀ ਆਪਸ ਵਿੱਚ ਬਹਿਸ ਹੋਈ ਤੇ ਫਿਰ ਚੱਲੀਆਂ ਗੋਲੀਆਂ, ਜਿਸ ਵਿੱਚ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਦੇ ਲੱਗੀਆਂ ਗੋਲੀਆਂ, ਜਿਸ ਦੀ ਉਮਰ ਤਕਰੀਬਨ 28 ਸਾਲ ਦੇ ਆਸ-ਪਾਸ ਦੱਸੀ ਜਾ ਰਹੀ ਹੈ। ਇਸ ਨੂੰ ਦੀਪ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਤੇ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ 5 ਦੇ ਐਸਐਚਓ, ਏਐਸਪੀ ਸਿਵਲ ਲਾਈਨ ਅਤੇ ਐਸਐਚਓ ਮਾਡਲ ਟਾਊਨ ਦੇ ਬੱਸ ਸਟੈਂਡ ਚੌਂਕੀ ਇੰਚਾਰਜ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ। ਲੁਧਿਆਣਾ ਤੋਂ ਨੈਣਾ ਸ਼ੇਰਗਿੱਲ ਦੇ ਨਾਲ ਰਵੀ ਕਾਲਰਾ ਦੀ ਵਿਸ਼ੇਸ਼ ਰਿਪੋਰਟ।
ਕੌਣ ਸੀਗੇ?
ਬੰਦੇ ਆ ਛੱਡਦੇ ਆ।
ਅੱਛਾ, ਗੱਲ ਕੀ ਹੋਈ ਸੀ ਜੀ?
ਗੱਲ ਸਾਨੂੰ ਤਾਂ ਪਤਾ ਨਹੀਂ, ਇਹ ਤਾਂ ਮੁੰਡਿਆਂ ਨੂੰ ਘੇਰ ਘੇਰ ਕਹਿੰਦਾ ਉਹਨੂੰ ਬੁਲਾਓ ਨਾ ਤੁਸੀਂ, ਉਹਦਾ ਤਾਂ ਆਪਰੇਸ਼ਨ ਹੋਇਆ ਹੋਇਆ ਵਾ, ਦੇਖੋ ਉਹਨੂੰ ਨੰਗਾ ਕਰਕੇ ਉੱਥੇ ਵੇਖੋ ਹਸਪਤਾਲ ਦੇ ਵਿੱਚ ਜਾ ਕੇ ਤਾਂ ਸਾਰਾ ਪਾਟਾ ਪਿਆ ਵਾ ਥੱਲੇ।
ਅੱਛਾ ਜੀ।
ਉਹਦੀ ਰੀੜ੍ਹ ਹੱਡੀ ਦਾ ਆਪਰੇਸ਼ਨ ਹੋਇਆ, ਉਹਦਾ ਤਾਂ ਬਹੁਤ ਬੁਰਾ ਹਾਲ ਹੈ ਤੇ ਉੱਥੇ ਖੜਾ ਸੀ, ਉਹਨੂੰ ਲਲਕਾਰਿਆ ਇੱਧਰ ਆਣ ਕੇ 6
ਕਿੰਨੀਆਂ ਹੀ ਗੋਲੀਆਂ ਮਾਰੀਆਂ ਵੱਜੀਆਂ ਜੀ ਇੱਥੇ?
ਉਹਨਾਂ ਨੇ ਚਾਰ ਫਾਇਰ ਕੀਤੇ, ਦੋ ਉਹਦੇ ਵੱਜ ਗਏ। ਮੈਂ ਹੱਥ ਜੋੜੀ ਜਾਨੀ ਖੜੀ, ਮੈਂ ਕਿਹਾ ਨਾਮ ਬਣਾ ਤਾਂ ਰੋੜੇ ਹੀ ਬਹੁਤ ਮਾਰਦੇ ਸੀ ਅੱਗੇ।
ਉਹ ਮੁੰਡੇ ਕੌਣ ਸੀਗੇ ਜੀ?
ਰੋੜੇ, ਬੋਤਲਾਂ ਹੈਂ।
ਮੁੰਡੇ ਕੌਣ ਸੀ ਇਹਨਾਂ ਦੇ ਕੋਲ?
ਮੁੰਡੇ ਛੱਡਦੇ ਆ।
ਅੱਛਾ ਜੀ, ਕੀ ਨਾਮ ਕੀ ਮੁੰਡਿਆਂ ਦਾ?
ਹਾਂਜੀ, ਇੱਕ ਜੋਨੀ ਆ, ਇੱਕ ਗੋਲਡੀ ਆ ਤੇ 10 15 ਜਾਣੇ ਉਹਦੇ ਨਾਲ ਵਾ।
ਅੱਛਾ ਜੀ।
ਇੱਕ ਉਹ 10
ਇੱਕ ਡੀਜ਼ਲ ਆ, ਕੋਈ ਪਤਾ ਨਹੀਂ ਸਾਨੂੰ ਜਾਣਦੇ।
ਡੀਜ਼ਲ ਮੁੰਡਾ ਵਾ, 6 ਨੰਬਰ ਗਲੀ ਦਾ ਨਹੀਂ ਮੈਨੂੰ ਪਤਾ, 6 ਨੰਬਰ ਗਲੀ 'ਚ ਰਹਿੰਦਾ ਵਾ। ਡੀਜ਼ਲ, ਕਾਲੀ ਡੀਜ਼ਲ।
ਹਾਂ, ਕਾਲੀ ਡੀਜ਼ਲ।
ਕਾਲੀ ਡੀਜ਼ਲ ਆ, ਜੋਨੀ ਆ, ਗੋਲਡੀ ਆ।
ਹਾਂਜੀ, ਇੱਕ ਦੀ ਮੰਮੀ ਆ, ਇੱਕ ਦਾ ਭਣਵਈਆ ਦੀ ਮੰਮੀ ਵੀ ਧਮਕੀਆਂ ਦਿੰਦੀ ਆ।
ਮੰਮੀ ਇਹਦੀ ਲੋਕਾਂ ਨੂੰ ਧਮਕੀਆਂ ਦਿੰਦੀ ਜਾ ਜਾ ਕੇ।
ਅੱਛਾ ਜੀ।
ਮੰਮੀ ਵੀ ਲੋਕਾਂ ਨੂੰ ਜਾ ਜਾ ਕਹਿੰਦੀ ਆ, ਮੇਰੇ ਮੁੰਡੇ ਨੇ ਸਮਾਨ ਲਿਆਂਦਾ ਹੋਇਆ, ਰਿੱਕੀ ਦਾ ਨੰਬਰ ਟਾਈਮ ਦਾ ਟਾਈਮ ਚੱਕਣਾ ਵਾ, ਤਾਂ ਤੁਸੀਂ ਰਿੱਕੀ ਨੂੰ ਬੁਲਾਓ ਨਾ, ਤੁਸੀਂ ਰਿੱਕੀ ਨੂੰ ਨਾ ਬੁਲਾਓ, ਰਿੱਕੀ ਦਾ ਟਾਈਮ ਚੱਕਣਾ ਵਾ।
ਨਹੀਂ, ਮੁੰਡਾ ਬਚ ਗਿਆ ਜੀ ਹੁਣ?
ਮੁੰਡੇ ਦਾ ਸਾਨੂੰ ਨੀ ਪਤਾ ਨਾ ਬਚਿਆ ਸੀ, ਮੁੰਡਾ ਵੀ ਨਾਲੇ, ਇਹ ਵੀ ਨਾਲੇ ਪਾਉਣੇ ਅਸੀਂ ਨਾਲੇ ਪਾਉਣੇ ਜਨਾਬ।
ਮੁੰਡਾ ਦਾ ਨਾਮ ਕੀ ਸੀ ਜਿਹਦੇ ਗੋਲੀ ਲੱਗੀ ਹੈ ਜੀ?
ਗੁਰਪ੍ਰੀਤ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਭਾਣਜਾ ਵਾ।
ਤੁਹਾਡਾ ਭਾਣਜਾ।
ਇਹਦਾ ਵੀ ਭਾਣਜਾ, ਮੇਰਾ ਭਰਾ ਵਾ।
ਕੀ ਨਾਮ ਭਾਈ ਆਪਣਾ?
ਮੇਰਾ ਲਾਲ ਸਿੰਘ ਜੀ।
ਅੱਛਾ, ਗੱਲ ਕੀ ਹੋਈ ਸੀ ਭਾਜੀ?
ਗੱਲ ਬਹੁਤ ਦਿਨਾਂ ਦਾ ਇਹਨਾਂ ਦੀ ਲੜਾਈ ਝਗੜਾ ਚੱਲ ਰਿਹਾ ਜੀ।
ਕਿਸੇ ਦੇ ਨਾਲ ਇਹਦਾ ਨਹੀਂ ਹੈਗਾ।
ਰਿੱਕੀ ਆ ਉਹ ਆ ਆਪਣਾ ਜੋਨੀ, ਇਹਨੇ ਰਿਵਾਲਵਰ ਰਿੱਕੀ ਦੇ ਗੋਲੀਆਂ ਮਾਰਨ ਵਾਸਤੇ ਲਿੱਤਾ ਹੋਇਆ।
ਭਾਜੀ, ਮੇਰੀ ਗੱਲ ਸੁਣੋ, ਚੋਣ ਜਾਬਤਾ ਲੱਗਾ ਹੈ, ਸਾਰਿਆਂ ਨੇ ਅਸਲਾ ਜਮਾ ਦੇ, ਕਿੱਦਾਂ ਪਿਸਤੌਲ ਆ ਗਿਆ?
ਇਹਦੇ ਕੋਲ ਕੀ ਪਤਾ ਕਿੱਥੇ ਆ ਗਿਆ ਜੀ ਉਹਦੇ ਕੋਲ।
ਕਿੱਥੋਂ ਲਿਆਇਆ?
ਸਾਡੇ ਨੂੰ ਵੀ ਫੋਨ ਕੀਤਾ ਸੀ ਉਹਨਾਂ ਨੇ।
ਭੱਜ ਭੱਜ ਕੇ ਵੀਡੀਓ ਬਣ ਗਈ ਹੋਈ ਹੈ, ਵੀਡੀਓ ਬਣ ਗਈ ਗੋਲੀਆਂ ਦੀ ਮੋਬਾਈਲ 'ਚ।
ਕਿਸੇ ਵੀਡੀਓ ਕਿਹਦੇ ਕੋਲ ਹੈ?
ਸਾਡੇ ਕੋਲੇ ਆ।
ਵੀਡੀਓ ਦੇ ਸਕਦੇ ਹੋ ਜੀ?
ਸਾਨੂੰ ਵੀ ਫੋਨ ਕੀਤਾ ਸੀ ਉਹਨਾਂ ਨੇ ਕਿ ਅਸੀਂ ਗੋਲੀਆਂ ਮਾਰਨੀਆਂ ਰਿੱਕੀ ਦੇ।
ਵੀਡੀਓ ਦਿਖਾਓ।
ਜੇ ਸਾਡੇ ਕੋਲ ਹੁੰਦਾ ਅਸੀਂ ਵੀ ਚਲਾ ਦੇਣਾ ਸੀ, ਸਾਡੇ ਕੋਲ ਨਹੀਂ ਹੈਗਾ, ਅਸੀਂ ਕੀ ਕਰਨਾ?
ਉਹ ਦੇਖੋ, ਵਾਈਟ ਟੀ-ਸ਼ਰਟ ਵਾਲਾ, ਸ਼ਰਟ ਵਾਲਾ ਜੋਨੀ ਆ, ਉਹ ਮੇਰਾ ਭਰਾ ਵਾ।
ਸਵੇਰ ਦਾ ਤੈਨੂੰ ਹਜ਼ਾਰਾਂ ਫੋਨ।
ਉਹ ਵੇਖੋ, ਆਹ ਮੇਰਾ ਭਰਾ ਵਾ, ਉਹ ਮਾਰ ਕੇ ਭੱਜਿਆ ਵਾ ਇਹਨੂੰ।
ਆਹ ਦੇਖੋ, ਗੋਲੀਆਂ ਮਾਰ ਕੇ ਭੱਜਦਾ।
ਵਾਈਟ ਸ਼ਰਟ ਵਾਲਾ ਜੋਨੀ ਆ ਜਿਹਨੇ ਮਾਰੀਆਂ ਵਾ।
ਉਹ ਕਹਿੰਦਾ ਸੋਨੂੰ ਕਹਿੰਦਾ ਸਾਡੇ
ਆਹ ਦੇਖੋ।
ਮੁੰਡੇ ਦੀ ਪਛਾਣ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪੂਰੀ।
ਪੁਲਿਸ ਦਾ ਕੀ ਕਹਿਣਾ? ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂਜੀ, ਪਹੁੰਚੀ ਆ ਪੁਲਿਸ, ਪਹੁੰਚੀ।
ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਹੁਣ ਦੇਖੋ ਕੀ ਕਰਦੀ ਹੈ ਕਾਰਵਾਈ।
ਉਹ ਆ ਥੋੜੀ ਦੇਰ ਪਹਿਲਾਂ ਉੱਥੇ ਉਹਦੀ ਭੈਣ ਬੈਠੀ ਹੋਈ ਸੀ, ਉਹਦਾ ਜੀਜਾ ਬੈਠਾ ਹੋਇਆ ਸੀ, ਉਹਦੀ ਮਾਂ ਬੈਠੀ ਹੋਈ ਸੀਗੀ, ਇੱਧਰੋਂ ਗੋਲੀਆਂ ਮਾਰਨ ਵਾਸਤੇ ਆਏ ਹੋਏ ਸੀ ਇਕੱਠੇ।
ਲੰਮੇ ਪਾਉਣਾ ਜੇ ਸਾਡੇ ਭਾਣਜੇ ਨੂੰ ਕੁਝ ਵੀ ਹੋ ਗਿਆ, ਮੇਰੇ ਮੁੰਡੇ ਨੂੰ ਕੁਝ ਵੀ ਹੋਇਆ, ਜੋਨੀ ਅਸੀਂ ਬਰਾਬਰ ਲੰਮੇ ਪਾਉਣਾ। ਸਾਡੀ ਇੱਕ ਰੰਡੀ ਹੋਊਗੀ, ਇਹਨਾਂ ਦੇ ਦੋ ਕਰਨੀਆਂ ਅਸੀਂ ਦੋ ਕਰਨੀਆਂ ਇਹਨਾਂ ਦੀਆਂ।
ਉਹ ਪਾਰਟੀ ਦੀ ਆਪਸ 'ਚ ਲੜਾਈ ਹੋਈ ਹੈ ਤੇ ਇੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ।
ਕਾਰਨ ਕੀ
ਕਿੰਨੇ ਫਾਇਰ ਹੋਏ ਨੇ ਜੀ ਇੱਥੇ?
ਫਾਇਰ ਹੋਣੇ ਤਕਰੀਬਨ 2 ਜਾਂ 3 ਫਾਇਰ ਦਾ ਐਸਟੀਮੇਟ ਚੱਲ ਰਿਹਾ ਵੀ ਇੱਥੇ ਹੋਏ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕੰਟੀਨਿਊਡ ਹੈ। ਲੜਾਈ ਦਾ ਜਿਹੜੇ ਦੋਵੇਂ ਪਾਰਟੀ ਦੇ ਬੰਦੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦੇ ਅਰੈਸਟ ਕੀਤੇ ਜਾਣਗੇ ਸਾਰੇ।
ਤੇ ਸਰ, ਕਿੰਨੇ ਬੰਦੇ ਇੰਜਰਡ ਨੇ? ਕੋਈ ਸੀਰੀਅਸ ਵੀ ਹੈਗਾ ਮਾਮਲਾ?
ਹਾਂ, ਫਿਲਹਾਲ ਅਸੀਂ ਸਾਰੀ ਡਿਟੇਲ ਗੈਦਰ ਕਰ ਰਹੇ ਹਾਂ। ਅਸੀਂ ਜਸਟ ਮੌਕੇ ਤੇ ਆਏ ਹਾਂ, ਹੁਣੇ ਇਨਫੋਰਮੇਸ਼ਨ ਵੀ ਜਸਟ ਆਈ ਹੈ, ਤਾਂ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੁਹਾਨੂੰ ਅਪਡੇਟ ਕਰਾਂਗੇ।
ਕੀ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਉਹੀ ਹਲੇ ਸਾਰਾ ਤੁਹਾਨੂੰ ਐਜ਼ ਅਸੀਂ ਦੱਸਿਆ ਕਿ ਹਲੇ ਬੰਦੇ ਫੜਨੇ ਬਾਕੀ ਨੇ। ਕਾਰਨ ਜਦੋਂ ਅਸੀਂ ਫੜ ਲਾਂਗੇ, ਉਹਨਾਂ ਦੀ ਇੰਟਰੋਗੇਸ਼ਨ 'ਚ ਜ਼ਿਆਦਾ ਕਲੀਅਰ ਹੋਣਗੇ। ਹਲੇ ਫਿਲਹਾਲ ਦੇ ਦੋ ਗਰੁੱਪਸ ਦੀ ਜਿਵੇਂ ਲੜਾਈ ਆਪਸ 'ਚ ਦੱਸੀ ਜਾ ਰਹੀ ਹੈ।
ਚੋਣਾਂ ਨੂੰ ਲੈ ਕੇ ਤਾਂ ਨਹੀਂ ਹੈਗੀ ਕੋਈ ਪਾਰਟੀ ਦੀ ਲੜਾਈ ਤਾਂ ਨਹੀਂ ਸਰ?
ਫਿਲਹਾਲ ਇਸ ਟਾਈਪ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਚੋਣਾਂ ਜਾਂ ਪਾਰਟੀਬਾਜ਼ੀ ਦੀ। ਹਲੇ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਜੋ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ ਹੈ। ਬਾਕੀ ਡਿਟੇਲਡ ਫੈਕਟਸ ਅੱਗੇ ਕਲੀਅਰ ਹੋ ਹੀ ਜਾਣਗੇ ਸਾਡੀ ਇਨਵੈਸਟੀਗੇਸ਼ਨ।
ਸਰ, ਪਤਾ ਲੱਗੇ ਕਿਹੜੇ ਗਰੁੱਪ ਦੇ ਮੈਂਬਰ ਸੀ ਜਿਹਨਾਂ ਵੱਲੋਂ?
ਹਲੇ ਤੱਕ ਬੰਦੇ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਜੀ, ਹਲੇ ਅਸੀਂ ਉਹ ਤੇ ਵਰਕ ਕਰ ਰਹੇ ਹਾਂ। ਜਿਵੇਂ ਹੀ ਅੱਗੇ ਕੁਝ ਹੁੰਦਾ, ਉਹ ਅਪਡੇਟ ਅੱਗੇ ਕਰਦੇ ਰਵਾਂਗੇ।
ਸਰ, ਇਹ ਪਤਾ ਲੱਗਿਆ ਜੀ ਰਾਤੀ ਕਹਿੰਦੇ ਲੜਾਈ ਵੀ ਹੋਈ, ਕਿੰਨੇ ਦੀ ਪਹਿਲਾਂ ਕੋਈ ਅੱਜ ਰਾਤ ਨੂੰ?
ਹਲੇ ਇਸ ਟਾਈਪ ਦੀ ਮੇਰੇ ਧਿਆਨ 'ਚ ਨਹੀਂ ਆਈ ਇਹ ਗੱਲ, ਮੈਂ ਚੈੱਕ ਕਰ ਲੈਣਾ ਜੋ ਵੀ
ਸਰ, ਇੰਜਰਡ ਹੈਗਾ ਕੋਈ, ਇਹ ਦੱਸ ਦਿਓ ਸਰ।
ਇੰਜਰਡ ਹੈ, ਉਹ ਸਾਨੂੰ ਇੰਨਾ ਪਤਾ ਲੱਗਿਆ, ਪਰ ਇੱਕ ਜਾਂ ਦੋ ਬੰਦੇ ਉਹ ਕਨਫਰਮ ਕਰਨਾ ਅਸੀਂ।
ਤੇ ਸਰ, ਵੈਪਨ ਸੀਗੇ, ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਕੋਈ, ਇਹ ਵੀ ਲੱਗਦਾ ਵੀ ਵੈਪਨ ਜੇ ਲਾਇਸੈਂਸੀ ਹੋਣਗੇ ਉਦੋਂ?
ਉਹੀ ਮੈਂ ਕਹਿ ਰਿਹਾ ਜੀ, ਚੈੱਕ ਕਰਾਂਗੇ। ਜਦੋਂ ਇਹ ਬੰਦਾ ਫੜ ਕੇ ਨੈਬ ਕਰਾਂਗੇ, ਉਹ ਤੋਂ ਚੈੱਕ ਕਰਾਂਗੇ ਵੀ ਲਾਇਸੈਂਸੀ ਅਸਲਾ ਸੀ ਜਾਂ ਫਿਰ ਅਵੈਧ ਨਜਾਇਜ਼ ਅਸਲਾ ਸੀਗਾ, ਫਿਰ ਉਸ ਹਿਸਾਬ ਨਾਲ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਸਰ, ਟੋਟਲ ਫਾਇਰ ਕਿੰਨੇ ਕੀਤੇ ਉਹਨਾਂ ਨੇ?
ਦੋ ਜਾਂ ਤਿੰਨ ਦਾ ਐਸਟੀਮੇਟ ਹੈ ਟੋਟਲ ਫਾਇਰ।
ਕੋਈ ਸੀਸੀਟੀਵੀ ਮਿਲੀ ਹੈ ਪੁਲਿਸ ਨੂੰ ਸਰ?
ਸੀਸੀਟੀਵੀ ਕੈਮਰਾਜ਼ ਹੈਗੇ ਆਲੇ ਦੁਆਲੇ, ਅਸੀਂ ਉਹਨਾਂ ਦੀ ਫੁਟੇਜ ਕਢਾ ਰਹੇ ਹਾਂ। ਉਹਨਾਂ ਚੋਂ ਬੰਦੇ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਅਰੈਸਟ ਕਰਨ ਲਈ ਟੀਮਾਂ ਅਸੀਂ ਫਾਰਮ ਕਰ ਰਹੇ
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਆਪਸ ਵਿੱਚ ਕੋਈ ਗਰੁੱਪ ਲੀਡਰ ਨੂੰ ਜਿਹੜਾ?
ਹਾਂ। ਮੈਂ ਆਲਰੇਡੀ ਜਿਵੇਂ ਕਿ ਬਰੀਫ ਕੀਤਾ ਵੀ ਕਲੀਅਰ ਨਹੀਂ ਹੈ ਹਜੇ, ਹਲੇ ਬੰਦੇ ਫੜ ਕੇ ਜ਼ਿਆਦਾ ਕਲੀਅਰ ਹੋਊਗਾ।
ਠੀਕ ਹੈ, Okay, thank you sir.